ਕਿਸਾਨ ਵੀਰੋ, ਇਸ ਸੀਜ਼ਨ ਦੇ ਵਿੱਚ ਜੇਕਰ ਇਹ ਸਾਲ ਦੇ ਵਿੱਚ ਜੇਕਰ ਮੈਂ ਗੱਲ ਕਰਾਂ, ਸਭ ਨਾਲੋਂ ਜ਼ਿਆਦਾ ਕੰਬਾਈਨ ਕਿਹੜੀ ਵਿਕੀ ਆ, ਤਾਂ ਵਿਕੀ ਆ ਕਰਤਾਰ। ਆਹ ਦੇਖੋ, ਆਹ ਨਵੀਂ ਕਰਤਾਰ ਚੱਲ ਰਹੀ ਦੋ ਹਜ਼ਾਰ ਚੌਵੀ ਮਾਡਲ। ਉਹ ਦੇਖੋ, ਉਹ ਨਵੀਂ ਕਰਤਾਰ ਚੱਲ ਰਹੀ ਦੋ ਹਜ਼ਾਰ ਚੌਵੀ ਮਾਡਲ, ਉਹ ਸਾਹਮਣੇ ਤੁਸੀਂ ਦੇਖ ਸਕਦੇ ਹੋ। ਉਹ ਤੋਂ ਅੱਗੇ ਚੱਲ ਰਹੀ ਆ, ਉਹ ਵੀ ਕਰਤਾਰ ਚੱਲ ਰਹੀ ਆ ਚਾਰ ਹਜ਼ਾਰ, ਉਹ ਵੀ ਮਤਲਬ ਅੱਗੇ ਤੇਈ ਦਾ ਲਾਸਟ ਮਾਡਲ। ਮਤਲਬ ਪਹਿਲਾਂ ਪਹਿਲੀ ਪਸੰਦ ਪ੍ਰੀਤ ਤੇ ਵਿਸ਼ਾਲ ਥੋੜ੍ਹਾ ਕੁ ਚਿਰ ਬਣੇ ਸੀ, ਪਰ ਹੁਣ ਇਹਨਾਂ ਦੀ ਸਾਰੀ ਮਾਰਕੀਟ ਆ ਜਿਹੜੀ ਉਹ ਗੇਨ ਕਰ ਗਿਆ ਕਰਤਾਰ। ਬਹੁਤ ਸੋਹਣਾ ਪ੍ਰੋਡਕਟ ਆ, ਕੋਈ ਮਤਲਬ ਇਹ 'ਚ ਨਿੰਦਣ ਵਾਲੀ ਕੋਈ ਗੱਲ ਨਹੀਂ। ਵਧੀਆ ਤੋਰਾ, ਵਧੀਆ ਮਤਲਬ ਮਾਲ ਖਿੱਚਦੀ ਹੈ, ਚੰਗੀ ਇੱਕ ਜਿਹਨੂੰ ਆਪਾਂ ਸਾਫ਼ ਸੁਥਰੀ ਜਿਹੀ ਮਸ਼ੀਨ ਕਹਿ ਦਈਦਾ, ਉਹ ਮਸ਼ੀਨ ਚੱਲ ਰਹੀ ਹੈ। ਦੂਜੀ ਗੱਲ, ਜੇਕਰ ਇਹਨਾਂ ਦੇ ਟਰੈਕਟਰਾਂ ਦੀ ਮੈਂ ਗੱਲ ਕਰਾਂ, ਹਾਂ, ਜੇ ਤੁਸੀਂ ਕਾਮਯਾਬ ਹੋਣਾ, ਤੁਹਾਡੇ ਕੋਲ ਪ੍ਰੋਡਕਟ ਚੰਗਾ ਹੋਣਾ ਚਾਹੀਦਾ। ਇਹ ਜਿੱਦਾਂ ਕੰਬਾਈਨਡ ਪ੍ਰੋਡਕਟ ਚੰਗਾ ਕਰਤਾਰ ਵਾਲਿਆਂ ਕੋਲ, ਤੇ ਟਰੈਕਟਰ ਦਾ ਪ੍ਰੋਡਕਟ ਵੀ ਸਾਰੇ ਪ੍ਰੀਤ ਵਗੈਰਾ ਸੋਨਾਲੀਕਾ ਤੋਂ ਕਿਤੇ ਜ਼ਿਆਦਾ, ਕਿਉਂਕਿ ਉਹਦਾ ਤੇ ਇੰਜਣ ਦੇਖ ਲਓ, ਕਰਾਰੋ ਆ ਰਿਹਾ, ਇੰਜਣ ਕਿਰਲੋਸਕਰ ਦਾ ਓਰੀਜਨਲ ਆ ਰਿਹਾ। ਸੋ ਇਹ।